ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੀਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹਿ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨ ਪਾਈਐ, ਗੁਰ ਰਖਣ ਵਾਲਾ ਹੇਤ। ਭਾਦੋਏ ਭਰਮ ਭੁਲਾਣੀਆਂ, ਦੂਜੈ ਲੱਗਾ ਹੇਤ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰਾਂ ਦਾ ਖਾਸ ਰੂਪ ਗੁਰੂ khalsa ਸਤਸੰਗੀ ਜਨੋ, ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ। ਗੁਰੂ khalsa ਜੀ, ਵਡਭਾਗੀ ਹਾਂ ਜੋ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦੇ ਅੰਦਰ ਇਸ ਪਾਵਨ ਭਾਦਰੋਂ ਦੇ ਮਹੀਨੇ ਦੀ ਵਿਚਾਰ ਦੇ ਨਾਲ ਜੁੜ ਬੈਠੇ ਹਾਂ। ਸੋ ਆਓ ਇਸ ਭਾਦਰੋਂ ਦੇ ਮਹੀਨੇ ਦੀ ਆਪ ਜੀ ਦੇ ਨਾਲ ਸਰਲ ਵਿਚਾਰ ਦੀ ਸਾਂਝ ਪਾਉਂਦੇ ਹਾਂ। ਪਾਤਸ਼ਾਹ ਜੀ ਸਾਨੂੰ ਭਾਦਰੋਂ ਦੇ ਮਹੀਨੇ ਵਿੱਚ ਕਿਹੜੀਆਂ-ਕਿਹੜੀਆਂ ਬਖਸ਼ਿਸ਼ਾਂ ਦੇ ਕੇ ਨਿਵਾਜ ਰਹੇ ਹਨ। ਭਾਦਰੋਂ ਦੇ ਮਹੀਨੇ ਵਿੱਚ ਜਿਹੜੀਆਂ ਇਸਤਰੀਆਂ ਭਰਮ ਵਿੱਚ ਭੁਲਾਣੀਆਂ ਤੋਂ ਭਾਵ ਭੁੱਲ ਗਈਆਂ ਹਨ, ਆਪਣੀ ਪਤੀਵਰਤਾ ਧਰਮ ਨੂੰ ਛੱਡ ਕੇ ਜਿਨ੍ਹਾਂ ਦਾ ਦੂਜੇ ਤੋਂ ਭਾਵ ਦੂਜੀਆਂ ਇਸਤਰੀਆਂ ਦੇ ਪਤੀਆਂ ਨਾਲ ਹੇਤ ਪ੍ਰੇਮ ਲੱਗਾ ਹੈ। ਪਾਤਸ਼ਾਹ ਜੀ ਫਰਮਾਉਂਦੇ ਹਨ, ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਭਾ ਦੋਏ, ਜਦੋਂ ਕਿਸੇ ਵੀ ਕਾਰਜ ਨੂੰ ਕਰਦਿਆਂ ਦੋ ਭਾ ਆ ਜਾਂਦੇ ਹਨ, ਦੁਚਿੱਤੀ ਵਿੱਚ ਬੰਦਾ ਪੈ ਜਾਂਦਾ ਹੈ, ਉਸ ਨੂੰ ਭਰਮ ਵਿੱਚ ਭੁਲਾਣੀਆਂ ਕਿਹਾ ਜਾਂਦਾ ਹੈ। ਦੂਜੈ ਲੱਗਾ ਹੇਤ, ਦੂਜੇ ਹੇਤ ਵਿੱਚ, ਦੂਜੇ ਪ੍ਰੇਮ ਵਿੱਚ ਲੱਗ ਜਾਂਦੀਆਂ ਹਨ। ਕਹਿਣ ਤੋਂ ਭਾਵ ਜੀਵ ਪੁੰਨ ਦਾਨ ਵੀ ਕਰਦਾ ਹੈ, gurbani ਵੀ ਪੜ੍ਹਦਾ ਹੈ, ਸੇਵਾ ਅਤੇ ਸਿਮਰਨ ਵੀ ਕਰਦਾ ਹੈ, ਪਰ ਦੂਜੇ ਪ੍ਰੇਮ ਵਿੱਚ ਲੱਗਾ ਹੋਣ ਕਰਕੇ ਕੋਈ ਬਹੁਤਾ ਲਾਭ ਨਹੀਂ ਹੁੰਦਾ। ਸਤਿਗੁਰੂ ਪਾਤਸ਼ਾਹ ਜੀ ਫਰਮਾਉਂਦੇ ਹਨ, ਇਸ ਮਹੀਨੇ ਦੇ ਰਾਹੀਂ ਬਖਸ਼ਿਸ਼ ਕਰ ਰਹੇ ਹਨ ਕਿ ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਜਿਤਨੀ ਦੇਰ ਅਸੀਂ ਦੂਜੇ ਦੇ ਪ੍ਰੇਮ ਵਿੱਚੋਂ ਨਿਕਲ ਕੇ ਇੱਕ ਵਾਹਿਗੁਰੂ ਦੇ ਪ੍ਰੇਮ ਵਿੱਚ ਨਹੀਂ ਲੱਗਦੇ, ਉਤਨੀ ਦੇਰ ਸਾਨੂੰ ਸੁੱਖ ਕੋਈ ਨਹੀਂ ਜੇ ਮਿਲਣਾ। ਸੋ ਬਾਬਾ ਫਰੀਦ ਜੀ ਦਾ ਪਾਵਨ ਸ਼ਲੋਕ ਹੈ। ਬਾਬਾ ਫਰੀਦ ਜੀ ਕਹਿੰਦੇ ਹਨ ਕਿ ਗੱਲਾਂ ਬਾਤਾਂ ਨਾਲ ਬੜੇ ਸੱਜਣ ਮਿਲ ਜਾਂਦੇ ਹਨ ਤੇ ਐਵੇਂ ਸਮਾਂ ਖਰਾਬ ਕਰਨ ਵਾਲੇ ਬਹੁਤ ਜ਼ਿਆਦਾ ਪੈਦਾ ਹੋ ਜਾਂਦੇ ਹਨ। ਬਾਬਾ ਫਰੀਦ ਜੀ ਪਾਵਨ ਸ਼ਲੋਕ ਰਾਹੀਂ ਫਰਮਾਉਂਦੇ ਹਨ, ਗੱਲੀਂ ਸੋ ਸੱਜਣ ਵੀਹ ਇੱਕ ਢੂੰਢੇਂਦੀ ਨਾ ਲਹਾਂ। ਕਹਿੰਦੇ ਇੱਕ ਵੀ ਢੂੰਡਦਿਆਂ ਉਹ ਮਿੱਤਰ ਨਹੀਂ ਲੱਭਦਾ ਜਿਹੜਾ ਆਖੇ ਕਿ ਭਾਈ ਆ ਵਾਹਿਗੁਰੂ ਵਾਹਿਗੁਰੂ ਕਰੀਏ, ਆ ਭਾਈ ਬੈਠ ਕੇ gurbani ਪੜ੍ਹੀਏ, ਆ ਭਾਈ ਉਸ ਇੱਕ ਦੇ ਨਾਲ ਜੁੜਨ ਦਾ ਯਤਨ ਕਰੀਏ। ਐਸਾ ਕੋਈ ਸੱਜਣ ਨਹੀਂ ਮਿਲਦਾ। ਗੱਲਾਂ ਵਾਲੇ ਬਾਬਾ ਫਰੀਦ ਜੀ ਕਹਿੰਦੇ ਵੀਹ ਸੱਜਣ ਮਿਲ ਜਾਂਦੇ ਹਨ। ਸੋ ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ, ਦੂਜੇ ਹੇਤ ਵਿੱਚ ਲੱਗ ਕੇ ਉਹ ਭਰਮ ਵਿੱਚ ਭੁੱਲ ਗਈਆਂ ਹਨ। ਲੱਖ ਸੀਗਾਰ ਬਣਾਇਆ ਕਾਰਜ ਨਾਹੀ ਕੇਤ। ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਐਸੀਆਂ ਇਸਤਰੀਆਂ ਭਾਵੇਂ ਲੱਖਾਂ ਸ਼ਿੰਗਾਰ ਕਿਉਂ ਨਾ ਬਣਾ ਲੈਣ, ਪਰੰਤੂ ਉਹ ਪਤੀ ਦੀ ਪ੍ਰਾਪਤੀ ਤੋਂ ਬਿਨਾਂ ਕੇਤ ਭਾਵ ਕਿਸੇ ਵੀ ਕਾਰਜ ਕੰਮ ਨਹੀਂ ਆਉਂਦੀਆਂ। ਇਸ ਪ੍ਰਕਾਰ ਜਗਿਆਸੂ ਰੂਪੀ ਇਸਤਰੀ ਤਰਾਟਕ ਪ੍ਰਾਣਾਯਾਮ ਦਸਮ ਦਵਾਰ ਪ੍ਰਾਣ ਚਾੜ ਲਵੇ, ਕਿਸੇ ਉੱਤੇ ਅਸਰ ਪਾ ਲੈਣਾ, ਮੰਤਰ ਸਿੱਧ ਕਰ ਲੈਣੇ, ਐਸੇ ਲੱਖਾਂ ਹੀ ਸਾਧਨ ਰੂਪੀ ਸ਼ਿੰਗਾਰ ਬਣਾ ਲਵੇ, ਪਰੰਤੂ ਇਹ ਸਾਰੇ ਸਾਧਨ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਿਨਾਂ ਕੇਤ ਕਹੀਏ ਕਿਸੇ ਵੀ ਕਾਰਜ ਕੰਮ ਨਹੀਂ ਆਉਂਦੇ, ਭਾਵ ਸਾਰੇ ਵਿਅਰਥ ਹਨ। ਇਹ ਸਾਧਨਾ ਰੂਪੀ ਸ਼ਿੰਗਾਰ ਵਿੱਚ ਮੁਕਤੀ ਰੂਪੀ ਕਾਰਜ ਸਫਲਾ ਨਹੀਂ ਹੁੰਦਾ, ਇਸ ਲਈ ਇਹ ਸਭ ਕੁਝ ਮਿਥਿਆ ਹੈ। ਜਿਵੇਂ ਮਹਾਂਪੁਰਖ ਵਿੱਦਿਆ ਮਾਰਤੰਡ ਸੰਤ ਗਿਆਨੀ ਗਿਆਨੀ ਗੁਰਬਚਨ ਸਿੰਘ ਜੀ khalsa ਭਿੰਡਰਾਂ ਵਾਲੇ ਇੱਕ ਵਾਰਤਾ ਸੁਣਾਇਆ ਕਰਦੇ ਸਨ ਕਿ ਇੱਕ ਵਾਰ ਸੰਤ ਗਿਆਨੀ ਗੁਰਬਚਨ ਸਿੰਘ ਜੀ ਜਥੇ ਸਮੇਤ ਸ੍ਰੀ ਹਰਗੋਬਿੰਦਪੁਰੇ ਨੂੰ ਜਾਂਦਿਆਂ ਮਹਾਂਪੁਰਸ਼ ਕੁਝ ਸਿੰਘਾਂ ਸਮੇਤ ਅੱਗੇ ਨਿਕਲ ਗਏ ਤੇ ਬਾਕੀ ਜਥੇ ਵਾਲੇ ਸਿੰਘ ਪਿੱਛੇ ਆ ਰਹੇ ਸਨ। gurdwara ਅਚਲ ਸਾਹਿਬ ਤੋਂ ਬਾਹਰ ਨਿਕਲ ਕੇ ਥੇਹ ਉਤੇ ਇੱਕ ਨਾਗਾ ਸਾਧ ਬੈਠਾ ਸੀ, ਜਿਸ ਨੇ ਇਹ ਤਰਾਟਕ ਸਾਧਿਆ ਹੋਇਆ ਸੀ। ਉੱਚੇ ਥਾਂ ਆਸਣ ਲਾ ਕੇ ਬੈਠਾ ਹੋਇਆ ਸੀ। ਲੋਕਾਂ ਨੂੰ ਸ਼ਕਤੀ ਅਤੇ ਚਮਤਕਾਰ ਦਿਖਾ ਕੇ ਉਹਨਾਂ ਤੋਂ ਆਪਣੀ ਪੂਜਾ ਕਰਵਾਉਂਦਾ ਸੀ। ਜਥੇ ਵਾਲੇ ਸਿੰਘ ਮਹਾਤਮਾ ਜਾਣ ਕੇ ਉਸ ਦੇ ਦਰਸ਼ਨ ਕਰਨ ਲਈ ਉਸ ਦੇ ਕੋਲ ਚਲੇ ਗਏ। ਇਹ ਸਾਧ ਕਹਿਣ ਲੱਗਾ ਕਿ ਗੁਰਮੁਖੋ ਬੈਠ ਜਾਓ। ਸਿੰਘਾਂ ਕੋਲ gurbani ਦੀਆਂ ਪੋਥੀਆਂ ਹੋਣ ਕਰਕੇ ਨਾ ਬੈਠੇ ਤੇ ਕਹਿਣ ਲੱਗੇ ਕਿ ਸੰਤ ਜੀ, ਤੁਹਾਡੇ ਦਰਸ਼ਨ ਕਰਨੇ ਸੀ, ਸੋ ਅਸੀਂ ਕਰ ਲਏ ਹਨ। ਹੇਠਾਂ ਬੈਠਣ ਨਾਲ gurbani ਦਾ ਸਤਿਕਾਰ ਨਹੀਂ ਰਹੇਗਾ। ਸਾਧ ਹੰਕਾਰ ਵਿੱਚ ਆ ਕੇ ਕਹਿਣ ਲੱਗਾ ਕਿ ਬਿਠਾਉਣਾ ਤਾਂ ਮੈਂ ਜਾਣਦਾ ਹਾਂ। ਸ਼ਕਤੀ ਨਾਲ ਅੱਖਾਂ ਲਾਲ ਪੀਲੀਆਂ ਕਰਕੇ ਝਾਕਦਾ ਰਿਹਾ। ਇੱਕ ਘੰਟਾ ਖਪਦਾ ਰਿਹਾ, ਪਰ ਸਿੰਘਾਂ ਤੇ ਕੋਈ ਅਸਰ ਨਾ ਹੋਇਆ। ਜਥੇ ਦੇ ਇੱਕ ਥੰਮਣ ਸਿੰਘ ਨਾਮ ਦੇ ਸਿੰਘ ਨੇ ਕਿਹਾ ਕਿ ਕਿਉਂ ਬਾਬਾ ਜੀ, ਇਤਨੀ ਹੀ ਸ਼ਕਤੀ ਸੀ? ਫਿਰ ਉਹ ਸਿੱਧ ਕੀਤੇ ਮੰਤਰ ਨਾਲ ਕਾਰ ਕੱਢਣ ਲੱਗ ਪਿਆ, ਪਰ ਫੇਰ ਵੀ ਕੁਝ ਨਾ ਬਣਿਆ। ਉੱਥੇ ਮਿਸਤਰੀ ਥੜਾ ਬਣਾ ਰਹੇ ਸੀ। ਉਹ ਕਹਿਣ ਲੱਗੇ ਕਿ ਮਹਾਤਮਾ ਜੀ, ਤੁਸੀਂ ਤਾਂ ਸਾਰਿਆਂ ਨੂੰ ਆਪਣੇ ਵੱਸ ਵਿੱਚ ਕਰ ਲੈਂਦੇ ਹੋ, ਇਹ ਜਿਹੜੇ ਸਿੰਘ ਕਿਉਂ ਨਹੀਂ ਤੁਹਾਡੇ ਕਾਬੂ ਆਏ? ਫਿਰ ਉਸਨੇ ਸੰਖ ਵਜਾ ਕੇ ਸ਼ਕਤੀ ਨਾਲ ਵਸ ਕਰਨਾ ਚਾਹਿਆ, ਤਾਂ ਵੀ ਕੁਝ ਨਾ ਹੋਇਆ। ਇੱਕ ਪਹਿਰ ਸ਼ਕਤੀ ਦਾ ਯੁੱਧ ਹੁੰਦਾ ਰਿਹਾ। ਸਿੰਘ ਬਾਣੀ ਪੜ੍ਹਦੇ ਰਹੇ ਤੇ ਸਾਧ ਅਸਫਲ ਹੋ ਗਿਆ, ਭਾਵ ਸਫਲ ਨਹੀਂ ਹੋਇਆ। ਫਿਰ ਸਿੰਘ ਹਰਗੋਬਿੰਦਪੁਰੇ ਨੂੰ ਚਲੇ ਗਏ। ਇਸੇ ਪ੍ਰਕਾਰ ਸਾਧਨਾ ਕਰਨ ਵਾਲੇ ਸਾਧਕ ਲੱਖਾਂ ਸਾਧਨਾ ਦੇ ਸ਼ਿੰਗਾਰ ਬਣਾ ਲੈਣ, ਜੈਸਾ ਕਿ ਤਰਾਟਕ ਸਾਧਨਾ, ਪ੍ਰਾਣਾਯਾਮ ਕਰਨਾ, ਆਸਣ ਲਾਉਣੇ, ਯਮ ਨੇਮ, ਧੂਣੀਆਂ ਆਦਿਕ ਸਾਰੇ ਸਾਧਨ ਬਣਾਏ ਹੋਏ ਕਿਸੇ ਵੀ ਕੰਮ ਨਹੀਂ, ਜੇਕਰ ਉਹਨਾਂ ਦੇ ਮਨ ਵਿੱਚ ਦਵੈਤ ਭਾਵ ਹੈ, ਜੇਕਰ ਉਹ ਇੱਕ ਨਾਲ ਨਹੀਂ ਜੁੜੇ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਿਤ ਦਿਨ, ਜਿਸ ਦਿਨ ਇਹ ਸਰੀਰ ਬਿਨਸਸੀ ਕਹੀਏ ਨਾਸ਼ ਹੋ ਜਾਵੇਗਾ, ਤਿਤ ਦਿਨ ਕਹਿੰਦੇ ਉਸ ਦਿਨ, ਉਸ ਵੇਲੇ, ਉਸ ਸਮੇਂ ਸਾਰੇ ਸੰਬੰਧੀ ਪ੍ਰੇਤ ਪ੍ਰੇਤ ਭੂਤ ਭੂਤ ਦਾ ਦਰਜਾ ਦੇਣਗੇ। ਜੈਸਾ ਕਿ ਅਸੀਂ ਪਾਵਨ ਬਾਣੀ 'ਚ ਪੜ੍ਹਦੇ ਹਾਂ, ਘਰ ਕੀ ਨਾਰ ਉਰਹਿ ਤਨ ਲਾਗੀ, ਉਹ ਤੋ ਭੂਤ ਭੂਤ ਕਰ ਭਾਗੀ। ਅਥਵਾ ਜਿਤ ਵੇਲੇ, ਜਿਤ ਦਿਨ, ਜਿਤਨੀਆਂ ਦਿਨ ਵਿੱਚ ਦੇਹਾਂ ਵੇਖਦਾ ਹੈ, ਸਭ ਇੱਕ ਦਿਨ ਵਿੱਚ ਬਿਨਸਸੀ ਕਹੀਏ ਖਤਮ ਹੋ ਜਾਣਗੀਆਂ। ਸੋ ਮਹਾਰਾਜ ਫਰਮਾਉਂਦੇ ਹਨ, ਭਾਈ ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੀਤ। ਜਿੱਦਣ ਇਹ ਸਰੀਰ ਵਿੱਚੋਂ ਆਤਮਾ ਨਿਕਲ ਗਿਆ, ਹੰਸ ਉਡਾਰੀ ਮਾਰ ਗਿਆ, ਇਹ ਸਰੀਰ ਮਿੱਟੀ ਹੈ, ਇਸ ਨੂੰ ਸਾਰੇ ਹੀ ਭੂਤ ਭੂਤ ਦਾ ਦਰਜਾ ਦਿੰਦੇ ਹਨ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਜਦੋਂ ਧਰਮ ਰਾਜੇ ਦੇ ਜਮਦੂਤ ਜਿਬਰਾਈਲ, ਮੀਕਾਈਲ, ਇਸਰਾਈਲ, ਅਜਰਾਈਲ ਆਦਿਕ ਇਸ ਸਥੂਲ ਸਰੀਰ ਵਿੱਚੋਂ ਸੂਖਮ ਸਰੀਰ ਨੂੰ ਪਕੜ ਭਾਵ ਫੜ ਕੇ ਚਲਾਇਨ ਕਹੀਏ ਚਲਾਉਣਾ ਕਰਨਗੇ, ਅੱਗੇ ਲਾ ਲੈਣਗੇ, ਤਾਂ ਕਿਸੇ ਨੂੰ ਵੀ ਭੇਤ ਨਹੀਂ, ਦੇਨੀ ਤੋਂ ਭਾਵ ਦੇਣਗੇ ਨਹੀਂ। ਪਰਿਵਾਰ, ਮਿੱਤਰ, ਸੰਬੰਧੀ ਵੇਖਦੇ ਹੀ ਰਹਿ ਜਾਂਦੇ ਹਨ, ਬਸ ਇਹੋ ਆਖਦੇ ਹਨ ਕਿ ਇਸ ਦੇ ਸਵਾਸ ਪੂਰੇ ਹੋ ਗਏ, ਪਰੰਤੂ ਇਹ ਭੇਤ ਨਹੀਂ ਪਤਾ ਲੱਗ ਚੱਲਦਾ ਕਿ ਕਿੱਥੋਂ ਆਇਆ ਸੀ ਤੇ ਕਿੱਥੇ ਚਲਾ ਗਿਆ ਹੈ। ਪਾਤਸ਼ਾਹ ਜੀ ਫਰਮਾਉਂਦੇ ਹਨ, ਜਾ ਜਮ ਪਕੜ ਚਲਾਇਆ ਵਣਜਾਰਿਆ ਮਿੱਤਰਾ, ਕਿਸੈ ਨਾ ਮਿਲਿਆ ਭੇਤ। ਭੇਤ ਚੇਤ ਹਰ ਕਿਸੈ ਨ ਮਿਲਿਓ, ਜਾ ਜਮ ਪਕੜ ਚਲਾਇਆ।
ਪਾਤਸ਼ਾਹ ਜੀ ਫਰਮਾਉਂਦੇ ਹਨ, ਪਕੜ ਚਲਾਇਨ ਦੂਤ ਜਮ ਕਿਸੈ ਨਾ ਦੇਨੀ ਭੇਤ। ਜਿਸ ਵੇਲੇ ਉਸ ਪਰਮੇਸ਼ਰ ਦੇ ਭੇਜੇ ਹੋਏ ਧਰਮਰਾਜ ਵੱਲੋਂ ਦੂਤ ਆਉਂਦੇ ਹਨ, ਕਿਸੇ ਨੂੰ ਭੇਤ ਨਹੀਂ ਦਿੰਦੇ। ਓਨੀ ਕਰੜੇ ਪਾਏ ਹੱਥ। ਇੱਕ ਸਾਡੇ 'ਚ ਸਿੰਘ ਹੁੰਦਾ ਸੀ, ਸਿੰਘ ਦੱਸਦੇ ਹੁੰਦੇ ਆ, ਉਹ ਕਹਿੰਦਾ ਹੁੰਦਾ ਸੀ ਓਨੀ ਤੜਕੇ ਪਾਏ ਹੱਥ। ਤੜਕੇ ਭਾਵ ਵਾਕਿਆ ਹੀ ਪਹਿਲੇ ਪਹਿਰ ਹੀ ਹੱਥ ਪਾ ਲੈਂਦੇ ਕਈ ਵਾਰੀ। ਕਹਿੰਦੇ ਪਕੜ ਚਲਾਇਨ ਦੂਤ ਜਮ ਕਿਸੈ ਨਾ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ ਜਿਨ ਸਿਉ ਲੱਗਾ ਹੇਤ। ਗੁਰੂ ਪਿਆਰੀ ਸੰਗਤ ਜੀ, ਛੱਡ ਖੜੋਤੇ ਖਿਨੈ ਮਾਹੇ, ਜਿਨ੍ਹਾਂ ਪੁੱਤਰਾਂ ਧੀਆਂ ਸੰਬੰਧੀਆਂ ਸਿਓ ਭਾਵ ਨਾਲ ਜੀਵ ਦਾ ਬਹੁਤ ਜ਼ਿਆਦਾ ਪ੍ਰੇਮ ਲੱਗਿਆ ਹੋਇਆ ਸੀ, ਉਹ ਸਾਰੇ ਸੰਬੰਧੀ ਇੱਕ ਖਿਨੈ ਮਾਹੇ, ਖਿਨੈ ਮਾਹੇ। ਇੱਥੇ ਪਿੱਛੇ ਵੀ ਦਾਸ ਬੇਨਤੀਆਂ ਕਾਫੀ ਵਿਚਾਰਾਂ ਦੇ ਵਿੱਚ ਕਰਦਾ ਆ ਰਿਹਾ ਹੈ ਆਪ ਜੀ ਦੇ ਚਰਨਾਂ ਵਿੱਚ ਕਿ ਜਦੋਂ ਵੀ ਹਾਹੇ ਨੂੰ ਸਿਹਾਰੀ, ਈੜੀ ਨੂੰ ਸਿਹਾਰੀ, ਜਾਂ ਕੱਕੇ ਨੂੰ ਹੋੜਾ ਈੜੀ ਨੂੰ ਸਿਹਾਰੀ, ਸੱਸੇ ਨੂੰ ਹੋੜਾ ਈੜੀ ਨੂੰ ਸਿਹਾਰੀ, ਜਾਂ ਫਿਰ ਆਹੇ ਜਾਹੇ ਐੜੇ ਨੂੰ ਕੰਨਾ, ਹਾਹੇ ਨੂੰ ਸਿਹਾਰੀ, ਕੱਕੇ ਨੂੰ ਕੰਨਾ ਈੜੀ ਨੂੰ ਸਿਹਾਰੀ ਆ ਜਾਵੇ, ਜਾਂ ਕੱਕੇ ਨੂੰ ਕੰਨਾ ਹਾਹੇ ਨੂੰ ਸਿਹਾਰੀ ਆ ਜਾਵੇ। ਜਿਵੇਂ ਇੱਥੇ ਆਇਆ ਮੰਮੇ ਨੂੰ ਕੰਨਾ ਹਾਹੇ ਨੂੰ ਸਿਹਾਰੀ, ਇਸ ਨੂੰ ਕਾਹਲੀ ਵਿੱਚ ਨਹੀਂ ਬੋਲਣਾ। ਜੇਕਰ ਇਸ ਨੂੰ ਕਾਹਲੀ ਵਿੱਚ ਬੋਲਾਂਗੇ ਤੇ ਜਿਹੜੀ ਹਾਹਾ ਹੈ ਉਸ ਨੂੰ ਲਾਮ ਲੱਗ ਜੂਗੀ। ਮਾਹੇ, ਇਹ ਮਾਹੇ ਨਹੀਂ ਆ, ਇਹ ਹੈ ਮਾਹੇ। ਮੰਮੇ ਨੂੰ ਕੰਨਾ ਲੰਬਾ ਕਰਕੇ ਬੋਲੋ, ਹਾਹੇ ਨੂੰ ਸਿਹਾਰੀ ਆਪਣੇ ਆਪ ਲੱਗ ਜਾਵੇਗੀ। ਛੱਡ ਖੜੋਤੇ ਖਿਨੈ ਮਾਹੇ ਜਿਨ ਸਿਉ ਲੱਗਾ ਹੇਤ। ਕਹਿੰਦੇ ਜਿਨ੍ਹਾਂ ਪੁੱਤਰਾਂ ਧੀਆਂ ਸੰਬੰਧੀਆਂ ਨਾਲ ਜੀਵ ਦਾ ਬਹੁਤ ਜ਼ਿਆਦਾ ਪ੍ਰੇਮ ਲੱਗਿਆ ਹੋਇਆ ਸੀ ਨਾ, ਉਹ ਸਾਰੇ ਸੰਬੰਧੀ ਇੱਕ ਛਿਨ ਵਿੱਚ ਹੀ ਛੱਡ ਕੇ ਪਾਸੇ ਖੜੇ ਹੋ ਜਾਂਦੇ ਆ। ਅਰਥਾਤ ਉਹ ਮਨੁੱਖ ਦੇ ਜੀਵਨ ਦਾ ਹਿੱਤ ਤਿੰਨਾਂ ਪੱਖਾਂ ਵਿੱਚ ਜੁੜਦਾ ਹੈ। ਭਾਵ ਸੰਸਾਰ ਵਿੱਚ ਤਿੰਨ ਪ੍ਰਕਾਰ ਦੇ ਮਿੱਤਰ ਮੰਨੇ ਗਏ ਹਨ। ਤਿੰਨ ਪ੍ਰਕਾਰ ਦੇ ਮਿੱਤਰ, ਪਹਿਲੇ ਹਨ ਧਨ ਦੇ। ਧਨ ਦਾ ਸਾਥ ਉਤਨੀ ਦੇਰ ਹੈ ਜਿੰਨਾ ਚਿਰ ਤੱਕ ਪ੍ਰਾਲਬਧ ਵਿੱਚ ਲਿਖਿਆ ਹੈ। ਜਦੋਂ ਧਨ ਮੁੱਕ ਜਾਂਦਾ ਹੈ ਤਾਂ ਮਿੱਤਰ ਅਤੇ ਸੰਬੰਧੀ ਸਾਥ ਛੱਡ ਜਾਂਦੇ ਹਨ। ਪਾਵਨ ਬਾਣੀ ਦਾ ਬਚਨ ਹੈ, ਪ੍ਰਾਨ ਗਏ ਕਹੋ ਕਾਂ ਕੀ ਮਾਇਆ। ਇੱਕ ਹੋਰ ਥਾਂ ਪਾਵਨ ਬਚਨ ਹੈ, ਜਬ ਹੀ ਨਿਰਧਨ ਦੇਖਿਓ ਨਰ ਕੋ, ਸੰਗ ਛਾੜ ਸਭ ਭਾਗੇ।
ਦੂਸਰੇ ਹਨ ਗੁਰੂ khalsa ਜੀ ਮਿੱਤਰ ਸੰਬੰਧੀ। ਦੂਸਰੇ ਨੰਬਰ ਦੇ ਮਿੱਤਰ ਸਰੀਰ ਦੇ ਸੰਬੰਧੀ ਰਿਸ਼ਤੇਦਾਰ ਹਨ। ਉਹ ਸ਼ਮਸ਼ਾਨ ਭੂਮੀ ਤੱਕ ਸਾਥ ਨਿਭਾਉਂਦੇ ਹਨ। ਕਈ ਵਾਰ ਸੰਬੰਧੀ ਜਿਉਂਦਿਆਂ ਨੂੰ ਵੀ ਤਿਆਗ ਦਿੰਦੇ ਹਨ, ਪਰ ਫਿਰ ਵੀ ਮਰਨ ਤੋਂ ਬਾਅਦ ਲੋਕਾਚਾਰੀ ਕਾਰਨ ਸ਼ਮਸ਼ਾਨ ਭੂਮੀ ਤੱਕ ਸਾਥ ਨਿਭਾ ਜਾਂਦੇ ਹਨ। ਇਹ ਦੂਜੇ ਮਿੱਤਰ ਇੱਥੋਂ ਤੱਕ ਹੀ ਹਨ। ਤੀਜੇ ਮਿੱਤਰ ਕਰਮ ਕਰਮ ਮਿੱਤਰ ਮੰਨੇ ਹਨ। ਕਰਮਾਂ ਨੂੰ ਨਾਲ ਜਾਣ ਵਾਲਾ ਮਿੱਤਰ ਮੰਨਿਆ ਹੈ। ਜਿਹੋ ਜਿਹਾ ਕੋਈ ਚੰਗਾ ਮੰਦਾ ਕਰਮ ਕਰਦਾ ਹੈ, ਉਹੋ ਜਿਹਾ ਫਲ ਪ੍ਰਾਪਤ ਹੋ ਜਾਂਦਾ ਹੈ। ਭਾਵ ਜਿਨ੍ਹਾਂ ਦਾ ਜਿਹੋ ਜਿਹਾ ਕਰਮਾਂ ਨਾਲ ਪਿਆਰ ਲੱਗਿਆ ਹੋਇਆ ਹੈ, ਉਹਨਾਂ ਨੂੰ ਉਹੋ ਜਿਹਾ ਫਲ ਪ੍ਰਾਪਤ ਹੋਵੇਗਾ। ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ। ਜਦੋਂ ਜਮਦੂਤ ਸਥੂਲ ਸਰੀਰ ਵਿੱਚੋਂ ਸੂਖਮ ਸਰੀਰ ਨੂੰ ਕੱਢਦੇ ਹਨ, ਉਸ ਸਮੇਂ ਤਨ ਭਾਵ ਸਰੀਰ ਕਪੇ ਤੋਂ ਕਹੀਏ ਕੰਬਦਾ ਹੈ। ਹੱਥ ਮਰੋੜੈ ਤੇ ਹੱਥ ਜਿਹੜੇ ਉਹ ਮੁੜ ਜਾਂਦੇ ਆ ਮੌਤ ਦੇ ਡਰ ਕਾਰਨ। ਸਿਆਹੋ, ਇਸ ਨੂੰ ਸਿੱਧਾ ਸਿਆਹੋ ਨਹੀਂ ਪੜ੍ਹਨਾ, ਦੋ ਹਾਹੇ ਲੱਗੇ ਹਨ। ਪਹਿਲਾ ਹਾਹਾ ਮੁਕਤਾ ਹੈ, ਜੋ ਐਂਡ ਵਾਲਾ ਹਾਹਾ ਹੈ ਉਸ ਨੂੰ ਔਂਕੜ ਲੱਗਾ ਹੈ, ਪੋਲਾ ਜਿਹਾ ਔਂਕੜ ਬੋਲਣਾ ਹੈ। ਸਿਆਹੋ ਸਿਆਹੋ ਹੋਆ ਸੇਤ, ਕਹਿੰਦੇ ਕਾਲੇ ਤੋਂ ਫਿਰ ਸਿਆਹੋ ਕਹਿੰਦੇ ਚਿੱਟਾ, ਕਹਿੰਦੇ ਚਿੱਟਾ ਰੰਗ ਹੋ ਜਾਂਦਾ ਹੈ। ਭਾਵ ਇੱਕ ਰੰਗ ਆਉਂਦਾ ਤੇ ਇੱਕ ਜਾਂਦਾ ਹੈ। ਜਿਸ ਵਕਤ ਸਥੂਲ ਸਰੀਰ ਵਿੱਚੋਂ ਸੂਖਮ ਸਰੀਰ ਨੂੰ ਜਮਦੂਤ ਕੱਟ ਕੇ ਬਾਹਰ ਕੱਢਦੇ ਹਨ, ਜਿਵੇਂ ਖੇਤ ਵਿੱਚੋਂ ਖੇਤੀ ਨੂੰ ਕੱਟਿਆ ਜਾਂਦਾ ਹੈ ਨਾ, ਇਸੇ ਤਰ੍ਹਾਂ ਜਦੋਂ ਮੌਤ ਦਾ ਸਮਾਂ ਆਇਆ, ਸਰੀਰ ਵਿੱਚੋਂ ਖੂਨ ਸੁੱਕ ਗਿਆ, ਚਿਹਰੇ ਦਾ ਕਾਲਾ ਸਾਹ ਰੰਗ ਤੋਂ ਗਿਆ, ਕੇਵਲ ਪਾਣੀ ਹੀ ਪਾਣੀ ਰਹਿ ਗਿਆ। ਭਾਵ ਕਦੇ ਕਾਲਾ ਤੇ ਕਦੇ ਚਿੱਟਾ ਰੰਗ ਹੋ ਜਾਂਦਾ ਹੈ। ਜਿਹੜੀ ਪਾਪਾਂ ਰੂਪੀ ਕਾਲੀ ਰਾਤ ਸੀ, ਜੋ ਘੂਰ ਘੂਰ ਕੇ ਚਿਹਰੇ ਨੂੰ ਸਿਆਹ ਹੋ ਕਹੀਏ ਕਾਲਾ ਬਣਾ ਕੇ ਲੋਕਾਂ ਨੂੰ ਡਰਾਉਂਦੀ ਸੀ ਨਾ, ਪਰ ਜਦੋਂ ਜਮਦੂਤ ਲੈਣ ਆਏ ਉਦੋਂ ਸੇਤ ਚਿੱਟਾ ਦਿਨ ਚੜ੍ਹ ਗਿਆ, ਰੋਸ਼ਨੀ ਹੋ ਗਈ ਕਿ ਮੈਂ ਹੁਣ ਤੱਕ ਐਵੇਂ ਹੰਕਾਰ ਕਰਦਾ ਰਿਹਾ। ਜਿਹੜੇ ਸਿਆਹੋ ਜੋ ਰਾਤ ਦੇ ਹਨੇਰੇ ਵਾਂਗ ਲੁਕ ਕੇ ਪਾਪ ਕੀਤੇ ਸੀ, ਉਹ ਸੇਤ ਚਿੱਟੇ ਦਿਨ ਵਾਂਗ ਪ੍ਰਗਟ ਹੋ ਗਏ। ਹਾਥ ਮਰੋੜੈ ਸਿਰ ਧੁਣੈ ਜਬ ਰੈਣ ਵਿਹਾਣੀ। ਪਾਤਸ਼ਾਹ ਫਰਮਾਉਂਦੇ ਹਨ, ਉਗਰ ਗਈਆਂ ਖਿਨਹਿ ਭੀਤਰ ਜਮਹਿ ਗਰਾਸੇ ਝੋਟ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ।
ਮਨੁੱਖ ਜਿਹੋ ਜਿਹਾ ਹੀ ਕਰਮ ਰੂਪ ਬੀਜ ਹਿਰਦੇ ਰੂਪੀ ਧਰਤੀ ਵਿੱਚ ਬੀਜਦਾ ਵਾ, ਉਹੋ ਜਿਹਾ ਹੀ ਫਲ ਲੁਣੈ ਭਾਵ ਵੱਢਦਾ ਹੈ ਤੇ ਪ੍ਰਾਪਤ ਕਰਦਾ ਹੈ। ਇਹ ਸਰੀਰ ਕਰਮਾਂ ਸੰਦੜਾ, ਸੰਦੜਾ ਪੋਲਾ ਬੋਲਣਾ ਹੈ, ਸੰਦੜਾ ਨਹੀਂ ਕਹਿਣਾ, ਫਿਰ ਧੱਦਾ ਲੱਗ ਜਾਵੇਗਾ। ਸੋ ਸੰਦੜਾ ਭਾਵ ਦਾ, ਇਹ ਕਰਮਾਂ ਦਾ ਸਰੀ ਸਰੀਰ ਕਰਮਾਂ ਦਾ ਖੇਤ ਹੈ। ਹਰੇਕ ਪ੍ਰਾਣੀ ਨੂੰ ਚੰਗੇ ਮਾੜੇ ਕਰਮਾਂ ਅਨੁਸਾਰ ਫਲ ਮਿਲਦਾ ਹੈ। ਪਾਤਸ਼ਾਹ ਜੀ ਬਾਣੀ ਵਿੱਚ ਫਰਮਾਉਂਦੇ ਹਨ, ਕਰਮ ਧਰਤੀ ਸਰੀਰ ਜੁਗ ਅੰਤਰ ਜੋ ਬੋਵੈ ਸੋ ਖਾਤ। ਪਾਤਸ਼ਾਹ ਫਰਮਾਉਂਦੇ ਹਨ, ਕਰਮ ਧਰਤੀ ਸਰੀਰ ਕਲਯੁਗ ਵਿੱਚ ਜਿਹਾ ਕੋ ਬੀਜੇ ਤੇਹਾ ਕੋ ਪਾਏ ਖਾਏ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜੋ ਜੀਵ ਔਗਣਾਂ ਤੋਂ ਬਚਣ ਲਈ ਪ੍ਰਭ ਕਹੀਏ ਵਾਹਿਗੁਰੂ ਦੀ ਸ਼ਰਣਾਗਤੀ ਸ਼ਰਨ ਵਿੱਚ ਆਉਂਦਾ ਹੈ, ਉਸ ਨੂੰ ਸੰਸਾਰ ਸਮੁੰਦਰ ਤੋਂ ਤਾਰਨ ਲਈ ਪਰਮੇਸ਼ਰ ਆਪਣੇ ਚਰਨਾਂ ਭਾਵ ਨਾਮ ਰੂਪ ਬੋਹਿਤ ਜਹਾਜ਼ ਤੇ ਚਾੜ੍ਹ ਦਿੰਦਾ ਹੈ। ਜੋ ਸਤਸੰਗਤ ਰੂਪੀ ਕਿਨਾਰੇ ਤੋਂ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਕਰਨ ਰੂਪ ਜਹਾਜ਼ ਤੇ ਚੜ੍ਹਦੇ ਹਨ, ਉਹਨਾਂ ਨੂੰ ਪਰਮੇਸ਼ਰ ਮੁਕਤੀ ਰੂਪ ਦੂਸਰੇ ਕਿਨਾਰੇ ਤੇ ਪਹੁੰਚਾ ਦਿੰਦਾ ਹੈ। ਸੇ ਭਾਦੋਏ ਨਰਕ ਨ ਪਾਈਐ, ਗੁਰ ਰੱਖਣ ਵਾਲਾ ਹੇਤ। ਭਾਦਰੋਂ ਦੇ ਮਹੀਨੇ ਦੁਆਰਾ ਸਾਧ ਸੰਗਤ ਜੀ ਪਾਤਸ਼ਾਹ ਕਥਨ ਕਰਦੇ ਹਨ ਕਿ ਸੇ ਭਾਵ ਉਹ ਪੁਰਖ ਨਰਕਾਂ ਵਿੱਚ ਨਹੀਂ ਪਾਏ ਜਾਣਗੇ। ਕਿਹੜੇ ਸਤਿਗੁਰੂ ਜੀ? ਜਿਹੜੇ ਸਤਿਗੁਰਾਂ ਨਾਲ ਨੇਹ ਲਾਉਂਦੇ ਹਨ, ਜਿਹੜੇ ਸਤਿਗੁਰਾਂ ਨਾਲ ਪ੍ਰੇਮ ਰੱਖਦੇ ਹਨ। ਗੁਰੂ ਸਾਹਿਬ ਸਮਰੱਥ ਸ਼ਕਤੀਵਾਨ ਉਹਨਾਂ ਪਿਆਰਿਆਂ ਦੀ ਰੱਖਿਆ ਕਰਦੇ ਹਨ ਜਿਨ੍ਹਾਂ ਅੰਦਰ ਵਾਹਿਗੁਰੂ ਦੀ ਬੰਦਗੀ ਦਾ ਹੇਤ ਕਹੀਏ ਪਿਆਰ ਪ੍ਰਗਟ ਹੁੰਦਾ ਹੈ। ਉਹ ਮਨੁੱਖਾ ਸਰੀਰ ਨਰਕ ਵਿੱਚ ਨਹੀਂ ਪਾਇਆ ਜਾਵੇਗਾ। ਜੋ ਗੁਰੂ ਨਾਲ ਹੇਤ ਪਿਆਰ ਰੱਖਣ ਵਾਲੇ ਹਨ, ਗੁਰੂ ਉਹਨਾਂ ਦੀ ਰੱਖਿਆ ਕਰਨ ਵਾਲਾ ਹੋ ਜਾਂਦਾ ਹੈ। ਸੋ ਇਉਂ ਭਾਦਰੋਂ ਦੇ ਮਹੀਨੇ ਦਾ ਅੰਮ੍ਰਿਤਮਈ ਉਪਦੇਸ਼ ਗੁਰੂ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਆਓ ਭਾਦਰੋਂ ਦੇ ਮਹੀਨੇ ਦੀਆਂ ਸੰਪੂਰਨਤਾ ਵਾਲੀਆਂ ਪੰਕਤੀਆਂ ਨੂੰ ਗਾ ਕਰਕੇ ਪੜ੍ਹ ਕੇ ਆਪਾਂ ਫਤਿਹ ਦੀ ਸਾਂਝ ਪਾਈਏ ਜੀ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨ ਪਾਈਐ, ਗੁਰ ਰੱਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।